ਦੇਖੋ, ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸ਼ਹਾਦਤ ਦਾ ਦਿਹਾੜਾ ਹੈ ਤੇ ਲੋਕਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਚੋਲਾ ਪਾ ਲਿਆ, ਫੋਟੋਆਂ ਲਾ ਲੀਆਂ ਬੀ ਆਰ ਅੰਬੇਦਕਰ ਜੀ ਦੀਆਂ, ਪਰ ਇਹ ਲੋਕ ਉਹਨਾਂ ਦਾ ਚੋਲਾ ਪਾ ਕੇ ਠੱਗੀਆਂ ਠੋਰੀਆਂ ਤੇ ਲੱਗੇ ਹੋਏ ਆ। ਤੇ ਕੱਚਾ ਚਿੱਠਾ ਉਹਦਾ ਜਮੀ ਨੰਗਾ ਹੋ ਗਿਆ ਅੱਜ ਕੇਜਰੀਵਾਲ ਦਾ ਕਿ ਉਹਨਾਂ ਨੇ ਕਿੱਡਾ ਵੱਡਾ ਘਪਲਾ, ਦਾਰੂ ਦਾ ਘੁਟਾਲਾ ਕੀਤਾ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਮੈਂ ਇਹ ਵੀ ਸਮਝਦਾ ਕਿ ਜਿਹੜੇ ਐਕਸਾਈਜ਼ ਪਾਲਿਸੀ ਦਿੱਲੀ ਦੇ ਵਿੱਚ ਇਹਨਾਂ ਨੇ ਲਾਗੂ ਕਰੀ ਪਹਿਲਾਂ, ਫਿਰ ਉਹਨੂੰ ਵਾਪਸ ਲੈ ਲਿਆ, ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਲਾਗੂ ਹੋਈ ਹੋਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਈਡੀ ਦੇ ਘੇਰੇ ਦੇ ਵਿੱਚ ਇਹ ਲੋਕ, ਜੇ ਕੋਈ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਉਸ ਪਾਲਿਸੀ ਦੇ ਥਰੂ ਕੋਈ ਘਪਲੇਬਾਜ਼ੀ ਕੀਤੀ ਹੈ, ਤਾਂ ਇਹਦੇ ਤਾਰ ਪੰਜਾਬ ਦੇ ਨਾਲ ਵੀ ਜੁੜਨਗੇ। ਤੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਭੇਸ ਧਾਰਿਆ ਹੋਇਆ ਝੂਠੇ ਇਨਕਲਾਬੀਆਂ ਦਾ, ਉਹ ਵੀ ਬਹੁਤ ਜਲਦ ਨੰਗਾ ਹੋ ਜਾਣਾ। ਤੇ ਕੇਜਰੀਵਾਲ ਸਾਹਿਬ ਗੱਲਾਂ ਕਰਦੇ ਆ ਜਾਂ ਉਹਨਾਂ ਦੀ ਪਾਰਟੀ ਗੱਲਾਂ ਕਰਦੀ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ। ਕਰੀਬ ਕਰੀਬ 6-7 ਮਹੀਨਿਆਂ ਤੋਂ ਉਹਨਾਂ ਨੂੰ ਸੰਮਣ ਭੇਜੇ ਜਾ ਰਹੇ ਸੀ। ਈਡੀ ਨੇ ਉਹ ਬੜਾ ਲੰਬਾ ਉਹਨਾਂ ਨੂੰ ਮੌਕਾ ਦਿੱਤਾ ਵੀ ਤੁਸੀਂ ਪੇਸ਼ ਹੋ ਜਾਓ, ਤੁਹਾਡੇ ਤੋਂ ਪੁੱਛਗਿੱਛ ਕਰਨੀ ਹੈ। ਪਰ ਜਦੋਂ ਉਹ ਨਹੀਂ ਪੇਸ਼ ਹੋਏ, ਈਵਨ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਵੀ ਲਾਈ, ਉਹਨਾਂ ਨੇ ਕਿਹਾ ਕਿ ਮੈਨੂੰ ਐਂਟੀਸਪੇਟਰੀ ਬੇਲ ਦੇ ਦਿੱਤੀ ਜਾਵੇ। ਪਰ ਹਾਈ ਕੋਰਟ ਨੇ ਜਦੋਂ ਦੇਖਿਆ ਕਿ ਈਡੀ ਦੇ ਕੋਲ ਕਿੰਨੇ ਜ਼ਿਆਦਾ ਪੁਖਤਾ ਸਬੂਤ ਨੇ, ਤਾਂ ਹਾਈ ਕੋਰਟ ਨੇ ਵੀ ਇਹ ਕਹਿ ਕੇ ਜਵਾਬ ਦੇ ਦਿੱਤਾ ਵੀ ਤੁਹਾਨੂੰ ਐਂਟੀਸਪੇਟਰੀ ਬੇਲ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਈਡੀ ਦੇ ਕੋਲ ਪੁਖਤਾ ਸਬੂਤ ਨੇ। ਤੇ ਪੁਖਤਾ ਸਬੂਤ ਹੋਣ ਦੇ ਕਾਰਨ ਕਈ ਇਹਨਾਂ ਦੇ ਮੰਤਰੀ 1.5 ਸਾਲ ਤੋਂ, ਕੋਈ 2 ਸਾਲ ਤੋਂ ਅੰਦਰ ਬੈਠਾ ਹੈ, ਪਰ ਕੋਈ ਵੀ ਕੋਰਟ ਉਹਨਾਂ ਨੂੰ ਜ਼ਮਾਨਤ ਨਹੀਂ ਦੇ ਰਹੀ। ਤੇ ਮੈਂ ਸਮਝਦਾ ਵੀ ਕੇਜਰੀਵਾਲ ਸਾਹਿਬ ਵੀ ਹੁਣ ਲੰਬਾ ਹੀ ਜੇਲ੍ਹ ਦੇ ਵਿੱਚ ਜਾਣਗੇ ਤੇ ਜਿਹੜਾ ਉਹਨਾਂ ਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੂ।
ਆਪ ਵਰਕਰ ਦਿੱਲੀ ਤੇ ਪੰਜਾਬ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਕਿਸ ਤਰ੍ਹਾਂ ਦਾ ਅਸਰ ਦੇਖਣ ਨੂੰ?
ਮੈਨੂੰ ਤਾਂ ਜੀ ਸੰਗਰੂਰ 'ਚ ਦਿਖਿਆ ਨਹੀਂ ਕੋਈ ਇਹਨਾਂ ਦਾ ਪ੍ਰਦਰਸ਼ਨ ਕਰਦਾ। ਤੁਹਾਨੂੰ ਦਿਖਿਆ? ਤੁਸੀਂ ਪੱਤਰਕਾਰ ਹੋ, ਤੁਹਾਡੇ ਕੋਲ ਤਾਂ ਇਨਫੋਰਮੇਸ਼ਨ ਪਹੁੰਚਣੀ ਚਾਹੀਦੀ ਹੈ। ਹੱਬ ਸੀ ਸੰਗਰੂਰ ਜ਼ਿਲ੍ਹਾ, ਸੰਗਰੂਰ ਲੋਕ ਸਭਾ, ਤੁਹਾਨੂੰ ਕੋਈ ਦਿਖਿਆ ਪ੍ਰਦਰਸ਼ਨ ਕਰਦਾ? ਆਤਿਸ਼ੀ ਜੀ ਕਹਿ ਰਹੇ ਸੀ ਉੱਥੇ ਦਿੱਲੀ ਦੇ ਵਿੱਚ ਕਿ ਸਾਰੀ ਦਿੱਲੀ ਸਾਡੇ ਨਾਲ ਆ ਜੀ, ਅਰਵਿੰਦ ਕੇਜਰੀਵਾਲ ਸਾਹਿਬ ਦੇ ਪਿੱਛੇ ਆਊਗੀ, ਪੰਜਾਬ ਉਹਨਾਂ ਦੇ ਪਿੱਛੇ ਆਊਗਾ। ਮੈਂ ਸੰਗਰੂਰ ਜ਼ਿਲ੍ਹੇ ਨੂੰ ਮੰਨਦਾ ਵੀ ਸੰਗਰੂਰ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪੈਰ ਲਾਉਣ ਵਾਲਾ ਜ਼ਿਲ੍ਹਾ ਹੈ, ਲੋਕ ਸਭਾ ਪੈਰ ਲਾਉਣ ਵਾਲੀ ਲੋਕ ਸਭਾ, ਕਿਉਂਕਿ ਇੱਕੋ ਇੱਕ ਲੋਕ ਸਭਾ ਪਿਛਲੀ ਸਰਕਾਰ ਦੇ ਵਿੱਚ ਇਹਨਾਂ ਕੋਲ ਸੀ ਤੇ ਉੱਥੇ ਤਾਂ ਕੋਈ ਪ੍ਰਦਰਸ਼ਨ ਕਰਦਾ ਦਿਖਿਆ ਨਹੀਂ। ਪੰਜਾਬ ਦੇ ਲੋਕ, ਸੋਸ਼ਲ ਮੀਡੀਆ ਤੁਸੀਂ ਚੈੱਕ ਕਰ ਲਓ, ਜਿੱਦਣ ਦਾ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਇਆ, ਉਹਦੇ ਕੱਚੇ ਚਿੱਠੇ ਨੰਗੇ ਕਰੇ ਆ, ਪੰਜਾਬ ਦੇ ਲੋਕ ਇੰਨੇ ਜ਼ਿਆਦਾ ਖੁਸ਼ ਹੈ। ਪੰਜਾਬ ਦੇ ਲੋਕਾਂ ਨੂੰ ਪਤਾ ਸੀ ਵੀ ਪੰਜਾਬ ਦਾ ਅਗਰ ਕੋਈ ਪੈਸਾ ਖਰਾਬ ਕਰ ਰਿਹਾ, ਪੰਜਾਬ ਦੇ ਵਿੱਚ ਇੰਟਰਫੇਅਰ ਕਰ ਰਿਹਾ, ਤਾਂ ਉਹ ਕੇਜਰੀਵਾਲ ਕਰ ਰਿਹਾ। ਤੇ ਕੇਜਰੀਵਾਲ ਦੀ ਸਰਕਾਰ ਨੂੰ ਇਸ ਵਾਰ ਜਿਹੜੀ ਆ ਲੋਕ ਸਭਾ ਦੀ ਚੋਣਾਂ ਹੋਣੀਆਂ, ਇਹਦੇ ਵਿੱਚ ਹੀ ਸਬਕ ਉਹਨਾਂ ਨੇ ਸਿਖਾ ਦੇਣਾ। ਤੇ ਜਿਹੜੀ ਇਹ 13-0 ਦੀ ਗੱਲ ਕਰਦੇ ਆ, 0-13 ਤੁਹਾਡੇ ਸਾਹਮਣੇ ਆ ਜਾਣਾ, ਥੋੜੇ ਸਮੇਂ ਦੀ ਗੱਲ ਬਾਕੀ ਹੈ।
ਕੱਲ ਇਹਨਾਂ ਦੇ ਵਕੀਲਾਂ ਨੇ ਵੀ ਯਾਚਕਾ ਵਾਪਸ ਲੈ ਲਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਪਤਾ ਹੈ ਜੀ, ਕੇਜਰੀਵਾਲ ਸਾਹਿਬ ਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ ਵੀ ਇਹ ਜਾਚਿਕਾ ਅਗਰ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਲਾਤੀ ਤੇ ਉਹ ਰਿਜੈਕਟ ਹੋ ਗਈ, ਤਾਂ ਮੈਨੂੰ ਲੱਗਦਾ, ਜਿੰਨਾ ਕਿ ਮੈਂ ਕਾਨੂੰਨ ਦੇ ਬਾਰੇ ਜਾਣਦਾ, ਵੀ ਫਿਰ ਸਾਡੇ ਕੋਲ ਕੋਈ ਰਾਹ ਨਹੀਂ ਰਹਿਣਾ। ਇਸ ਕਰਕੇ ਉਹ ਲੰਬਾ ਸਮਾਂ ਉਹਨਾਂ ਨੂੰ ਕਿਵੇਂ ਸਬੂਤਾਂ ਨੂੰ ਕਾਊਂਟਰ ਕਰਨਾ ਹੈ, ਉਹਦੇ ਲਈ ਸਮਾਂ ਲੈ ਰਹੇ ਆ, ਮੈਨੂੰ ਇਹ ਲੱਗ ਰਿਹਾ, ਤਾਂ ਕਰਕੇ ਉਹ ਜਾਚਿਕਾ ਵਾਪਸ ਲਈ ਹੈ। ਪਰ ਕੋਰਟ ਨੇ ਕੱਲ ਰਿਮਾਂਡ ਵੀ ਦੇ ਦਿੱਤਾ ਈਡੀ ਨੂੰ ਤੇ ਹੋਰ ਵੀ ਖੁਲਾਸੇ ਹੋਣਗੇ ਅਗਰ ਪੰਜਾਬ ਦੇ ਨਾਲ ਕੋਈ ਤਾਰ ਜੁੜਦੇ ਹੋਣਗੇ। ਹੋ ਸਕਦਾ ਪੰਜਾਬ ਵਾਲੇ ਧਰਨਾ ਪ੍ਰਦਰਸ਼ਨ ਤਾਂ ਹੀ ਕਰ ਰਹੇ ਵੀ ਕਿਤੇ ਸਾਡੀਆਂ ਪੋਲਾਂ ਨਾ ਖੁੱਲ ਜਾਣ। ਇਹ ਵੀ ਸਾਹਮਣੇ ਸਾਰਾ ਕੁਝ ਆ ਜਾਣਾ ਹੈ ਜਦੋਂ ਰਿਮਾਂਡ ਦੇ ਵਿੱਚ ਇਹ ਅਰਵਿੰਦ ਕੇਜਰੀਵਾਲ ਨੇ ਰਹਿਣਾ।